ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਜਿਸ ਮਨੁੱਖ ਨੂੰ ਵੀ ਜਿੰਨੀਆਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਮਨੁੱਖ ਓਨਾ ਹੀ ਭੇਤੀ ਹੋ ਜਾਂਦਾ ਹੈ। ਉਸ ਨੂੰ ਪ੍ਰੈਕਟੀਕਲ ਪਤਾ ਲੱਗ ਜਾਂਦਾ ਹੈ ਕਿ ਉਸ ਨੂੰ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਕਿ ਕਿਸ ਮੁਸੀਬਤ ਚੋਂ ਕਿਸ ਤਰ੍ਹਾਂ ਬਾਹਰ ਨਿਕਲਿਆ ਜਾ ਸਕਦਾ ਹੈ, ਕਿਉਂਕਿ ਇੱਕ ਮਨੁੱਖ ਨੇ ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਗੱਲਾਂ ਦੱਸਣੀਆਂ ਹਨ ਅਤੇ ਇੱਕ ਮਨੁੱਖ ਨੇ ਇਹ ਸਾਰੀਆਂ ਮੁਸੀਬਤਾਂ ਆਪਣੇ ਉੱਤੇ ਝੇਲ ਕੇ ਫਿਰ ਉਹ ਗੱਲਾਂ ਸੰਗਤ ਨੂੰ ਦੱਸਣੀਆਂ ਹਨ। ਜਿਸ ਮਨੁੱਖ ਨੇ ਇਹ ਪ੍ਰੈਕਟੀਕਲ ਕੀਤਾ ਹੁੰਦਾ ਹੈ, ਉਸ ਮਨੁੱਖ ਦੀ ਗੱਲ ਫਿਰ 100% ਸਹੀ ਤੇ ਠੋਸ ਹੁੰਦੀ ਹੈ। ਸਾਧ ਸੰਗਤ ਜੀ, ਉਸ ਦੀ ਗੱਲ ਦਾ ਬੜਾ ਪ੍ਰਭਾਵ ਪੈਂਦਾ ਹੈ। ਇਸ ਲਈ ਇਹਨਾਂ ਗੱਲਾਂ ਨੂੰ ਸਮਝਣ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ। ਸੰਗਤ ਜੀ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਸਾਡੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਸਾਖੀ ਨੂੰ ਪੂਰਾ ਜ਼ਰੂਰ ਸੁਣਨਾ। ਭਾਈ ਗੁਰਮੁਖ ਨਾਮ ਕਰਕੇ ਇੱਕ ਸਿੱਖ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਆ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਜਿਹੜੇ ਸਿੱਖ ਸਤਿਗੁਰਾਂ ਦੇ ਸਨਮੁਖ ਹੋ ਕੇ ਅੱਠੇ ਪਹਿਰ ਭਾਣਾ ਮੰਨਦੇ ਹਨ, ਮੈਨੂੰ ਉਹਨਾਂ ਦਾ ਦਰਸ਼ਨ ਕਰਵਾ ਦਿਓ, ਜਿਨ੍ਹਾਂ ਕਰਕੇ ਸਾਰੇ ਦੁੱਖਾਂ ਦਾ ਨਾਸ ਹੋ ਜਾਵੇ। ਉਸ ਦੀ ਬੇਨਤੀ ਸੁਣ ਕੇ ਸਤਿਗੁਰਾਂ ਨੇ ਕਿਹਾ ਕਿ ਜ਼ਿਲ੍ਹਾ ਗੁਜਰਾਤ ਵਿਖੇ ਭਾਈ ਭਿਖਾਰੀ ਨਾਮ ਕਰਕੇ ਇੱਕ ਪੂਰਨ ਸਿੱਖ ਭਾਣੇ ਨੂੰ ਮੰਨਣ ਵਾਲਾ ਰਹਿੰਦਾ ਹੈ, ਉਸ ਦੇ ਦਰਸ਼ਨ ਕਰਕੇ ਆ, ਉਹਦੇ ਦਰਸ਼ਨ ਕਰੋ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਮੰਨ ਕੇ ਭਾਈ ਗੁਰਮੁਖ ਉਸੇ ਵੇਲੇ ਚੱਲ ਪਿਆ। ਰਸਤੇ ਦੇ ਵਿੱਚ ਸੋਚਦਾ ਜਾ ਰਿਹਾ ਸੀ ਕਿ ਸਤਿਗੁਰਾਂ ਨੇ ਆਪ ਦੱਸਿਆ ਹੈ ਕਿ ਇਸ ਕਰਕੇ ਕੋਈ ਬੜਾ ਚੰਗਾ ਸਿੱਖ ਹੋਵੇਗਾ। ਮਨ ਵਿੱਚ ਸੋਚਦਾ ਹੈ ਕਿ ਪ੍ਰਭੂ ਦਾ ਭਾਣਾ ਕਿਸ ਤਰ੍ਹਾਂ ਮੰਨਦਾ ਹੋਵੇਗਾ, ਕੰਮਕਾਰ ਕਿਵੇਂ ਕਰਦਾ ਹੋਵੇਗਾ। ਜਦ ਸਾਰਾ ਰਸਤਾ ਲੰਘ ਕੇ ਗੁਜਰਾਤ ਪਹੁੰਚ ਗਿਆ ਤਾਂ ਪੁੱਛਦਾ ਭਾਈ ਭਿਖਾਰੀ ਜੀ ਦੇ ਘਰ ਚਲਾ ਗਿਆ। ਜਾ ਕੇ ਦੇਖਿਆ ਤੇ ਬਹੁਤ ਹੀ ਖੁਸ਼ੀਆਂ ਹੋ ਰਹੀਆਂ ਹਨ ਅਤੇ ਭਾਈ ਭਿਖਾਰੀ ਦੇ ਪੁੱਤਰ ਦਾ ਵਿਆਹ ਹੋ ਰਿਹਾ ਹੈ। ਇਸਤਰੀਆਂ ਗੀਤ ਗਾ ਰਹੀਆਂ ਹਨ ਅਤੇ ਭਾਈ ਭਿਖਾਰੀ ਜੀ ਇੱਕ ਪੁਰਾਣੀ ਜਿਹੀ ਸਿਉਂ ਦੇ ਉੱਪਰ ਬੈਠੇ ਕੋਈ ਚਿੱਟਾ ਕੱਪੜਾ ਸਿਉਂ ਰਹੇ ਹਨ। ਗੁਰਮੁਖ ਪਿਆਰਾ ਸਿੱਖ ਭਾਈ ਜੀ ਦੇ ਪੈਰੀਂ ਪੈ ਕੇ ਬੈਠ ਗਿਆ ਤੇ ਕਹਿੰਦਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੁਹਾਡੇ ਪਾਸ ਭੇਜਿਆ ਹੈ। ਇਹ ਬਚਨ ਸੁਣ ਕੇ ਭਿਖਾਰੀ ਉੱਠ ਕੇ ਬੜਾ ਮਾਣ ਸਨਮਾਨ ਕੀਤਾ, ਮੱਥਾ ਟੇਕ ਕੇ ਆਪਣੇ ਪਾਸ ਬਿਠਾ ਲਿਆ। ਜਿਸ ਕੰਮ ਦੇ ਵਿੱਚ ਭਿਖਾਰੀ ਲੱਗਾ ਹੋਇਆ ਸੀ, ਉਸ ਨੂੰ ਦੇਖ ਕੇ ਗੁਰਮੁਖ ਬੜਾ ਹੈਰਾਨ ਹੋਇਆ। ਭਾਈ ਭਿਖਾਰੀ ਜੀ ਦੀ ਬਾਂਹ ਫੜ ਕੇ ਗੁਰਮੁਖ ਪੁੱਛਦਾ ਹੈ ਕਿ ਸਾਰਾ ਪਰਿਵਾਰ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਹੈ, ਕੋਈ ਕੱਪੜੇ ਸਿਉਂ ਰਿਹਾ ਹੈ, ਕੋਈ ਸੁਨਿਆਰੇ ਤੋਂ ਗਹਿਣੇ ਲਿਆ ਰਿਹਾ ਹੈ, ਇੱਥੇ ਮਠਿਆਈਆਂ ਪਈਆਂ ਹਨ, ਆਖਿਰ ਅੱਗੇ ਇੱਕ ਪਾਸੇ ਮ੍ਰਿਤਕ ਵਾਸਤੇ ਫੱਟਾ ਅਤੇ ਕਫਨ ਪਿਆ ਹੈ, ਤੁਸੀਂ ਕੁਝ ਸੀ ਰਹੇ ਹੋ ਚਿੱਟੇ ਕੱਪੜੇ ਦੇ ਵਿੱਚ, ਇਸ ਦਾ ਕੀ ਕਾਰਨ ਹੈ? ਗੁਰਮੁਖ ਇਹ ਦੇਖ ਕੇ ਬੜਾ ਹੈਰਾਨ ਹੋਇਆ ਤੇ ਪੁੱਛਦਾ ਹੈ। ਭਾਈ ਭਿਖਾਰੀ ਨੇ ਕਿਹਾ ਕਿ ਫੇਰ ਤੈਨੂੰ ਦੱਸਾਂਗਾ ਜਿਸ ਵੇਲੇ ਇਹ ਸਮਾਨ ਕੰਮ ਆਵੇਗਾ। ਇਸ ਪ੍ਰਕਾਰ ਸਾਰੀ ਸਮੱਗਰੀ ਦਿਖਾ ਕੇ ਪਹਿਲੀ ਜਗ੍ਹਾ ਤੇ ਗਏ, ਜਿੱਥੇ ਭਾਈ ਭਿਖਾਰੀ ਪਾਟੀ ਹੋਈ ਦਰੀ ਸਿਉਂ ਰਹੇ ਸੀ। ਗੁਰਮੁਖ ਦਿਲ ਵਿੱਚ ਹੀ ਬੜਾ ਹੈਰਾਨ ਹੁੰਦਾ ਹੈ ਤੇ ਮਨ ਦੇ ਵਿੱਚ ਸੋਚਦਾ ਹੈ ਕਿ ਸਤਿਗੁਰਾਂ ਨੇ ਭਾਈ ਭਿਖਾਰੀ ਦੀ ਬੜੀ ਉਪਮਾ ਕੀਤੀ ਸੀ, ਪਰ ਇਹ ਤਾਂ ਘਰ ਦੇ ਜੰਜਾਲਾਂ ਵਿੱਚ ਹੀ ਫਸਿਆ ਹੋਇਆ ਹੈ। ਇਹ ਪ੍ਰਭੂ ਦੀ ਭਗਤੀ ਕਿਸ ਵੇਲੇ ਕਰਦਾ ਹੋਵੇਗਾ, ਭਾਣਾ ਕਿਸ ਤਰ੍ਹਾਂ ਮੰਨਦਾ ਹੋਵੇਗਾ। ਜਦ ਰਾਤ ਹੋਈ ਤਾਂ ਭਾਈ ਭਿਖਾਰੀ ਨੇ ਗੁਰਮੁਖ ਸਿੱਖ ਨੂੰ ਬੜੇ ਪਿਆਰ ਨਾਲ ਭੋਜਨ ਛਕਾ ਕੇ ਸੁੰਦਰ ਪਲੰਘ ਤੇ ਸੁਆ ਦਿੱਤਾ। ਦੂਜੇ ਦਿਨ ਸਾਰਾ ਕਬੀਲਾ ਆ ਕੇ ਢੁਕਿਆ ਤੇ ਪੁੱਤਰ ਦੀ ਘੋੜੀ ਤੇ ਚੜ੍ਹਾ ਕੇ ਜੰਝ ਲੈ ਕੇ ਗਏ। ਅੱਗੋਂ ਕੁੜਮਾਂ ਨੇ ਬੜਾ ਸਵਾਗਤ ਕੀਤਾ। ਵਿਆਹ ਕਰਕੇ ਪੁੱਤਰ ਨੂੰ ਨਹੁੰ ਸਹਿਤ ਘਰ ਲਿਆਂਦਾ। ਬਹੁਤ ਸਾਰੇ ਵਾਜੇ ਵੱਜੇ, ਆਨੰਦ ਕਾਰਜ ਹੋਏ। ਘਰ ਆਇਆ ਤੇ 2 ਕੁ ਦਿਨ ਬੀਤੇ ਸਨ ਕਿ ਭਾਈ ਭਿਖਾਰੀ ਦੇ ਪੁੱਤਰ ਦੇ ਪੇਟ ਦੇ ਵਿੱਚ ਰਾਤ ਨੂੰ ਸੂਲ ਉੱਠਿਆ ਤੇ ਉਹ ਮਰ ਗਿਆ। ਉਸ ਵੇਲੇ ਜੋ ਇਸਤਰੀਆਂ ਗੀਤ ਗਾਉਂਦੀਆਂ ਸਨ, ਉਹੀ ਅੱਜ ਵੈਣ ਪਾ ਰਹੀਆਂ ਹਨ। ਗੁਰਮੁਖ ਪਿਆਰਾ ਭਾਈ ਜੀ ਨੂੰ ਕਹਿੰਦਾ ਕਿ ਤੁਹਾਨੂੰ ਜੇਕਰ ਪਤਾ ਸੀ ਕਿ ਤੁਹਾਡੇ ਪੁੱਤਰ ਦੀ ਮੌਤ ਹੋ ਜਾਣੀ ਹੈ ਤਾਂ ਤੁਸੀਂ ਅਰਦਾਸ ਬੇਨਤੀ ਕਰਕੇ ਗੁਰੂ ਜੀ ਤੋਂ ਲੰਮੀ ਉਮਰ ਮੰਗ ਲੈਂਦੇ, ਸਤਿਗੁਰਾਂ ਪਾਸੋਂ ਬੇਨਤੀ ਕਰਦੇ ਉਮਰ ਮੰਗ ਲੈਣੀ ਸੀ, ਉਹ ਤੁਹਾਡੇ ਪੁੱਤਰ ਦੀ ਉਮਰ ਵਧਾ ਦਿੰਦੇ ਤੇ ਘਰ ਦੇ ਵਿੱਚ ਇੰਨਾ ਦੁੱਖ ਨਾ ਹੁੰਦਾ। ਇਹ ਮੇਰੇ ਮਨ ਦੇ ਵਿੱਚ ਬੜਾ ਸੰਸਾ ਹੈ ਜੋ ਤੁਸੀਂ ਸਭ ਕੁਝ ਜਾਣਦੇ ਹੋਏ ਵੀ ਇੰਨਾ ਦੁੱਖ ਸਹਾਰਿਆ ਹੈ। ਇਸ ਤਰ੍ਹਾਂ ਦੇ ਬਚਨ ਗੁਰਮੁਖ ਸਿੱਖ ਤੋਂ ਸੁਣ ਕੇ ਭਾਈ ਭਿਖਾਰੀ ਜੀ ਨੇ ਕਿਹਾ, ਹੇ ਭਾਈ, ਜੋ ਪ੍ਰਭੂ ਦੇ ਕੀਤੇ ਹੋਏ ਤੇ ਕਿੰਤੂ ਕਰਦੇ ਹਨ ਉਹ ਮਨਮੁਖ ਹੁੰਦੇ ਹਨ। ਜੋ ਮਨੁੱਖ ਭਾਣਾ ਮਿੱਠਾ ਕਰਕੇ ਉਸ ਦੀ ਰਜ਼ਾ ਵਿੱਚ ਰਹਿੰਦੇ ਹਨ, ਉਹ ਰੱਬ ਨੂੰ ਪਾ ਲੈਂਦੇ ਹਨ। ਜੋ ਮਨੁੱਖ ਹੁੰਦੇ ਹਨ ਉਹਨਾਂ ਦੇ ਪ੍ਰਭੂ ਦੇ ਨਾਲ ਕਦੇ ਜੋ ਮਨਮੁਖ ਹੁੰਦੇ ਹਨ ਉਹਨਾਂ ਦਾ ਪ੍ਰਭੂ ਦੇ ਨਾਲ ਮਿਲਾਪ ਨਹੀਂ ਹੁੰਦਾ। ਪਰਮਾਤਮਾ ਆਪਣੀ ਇੱਛਾ ਅਨੁਸਾਰ ਚਾਹੇ ਦੁੱਖ ਦੇਵੇ, ਚਾਹੇ ਸੁੱਖ ਦੇਵੇ, ਉਸੇ ਭਾਣੇ ਦੇ ਵਿੱਚ ਪ੍ਰਸੰਨ ਰਹੋ। ਉਹ ਪਰਮਾਤਮਾ ਕਿਸੇ ਨੂੰ ਵੈਰ ਕਰਕੇ ਦੁੱਖ ਨਹੀਂ ਦਿੰਦਾ ਅਤੇ ਪ੍ਰੇਮ ਕਰਕੇ ਸੁੱਖ ਨਹੀਂ ਦਿੰਦਾ। ਉਹ ਪ੍ਰਭੂ ਜਿਹੋ ਜਿਹਾ ਪੁਰਸ਼ ਦਾ ਕਰਮ ਹੋਵੇ, ਉਹੋ ਜਿਹਾ ਫਲ ਦਿੰਦਾ ਹੈ। ਜਿਹੜਾ ਕੋਈ ਮਨੁੱਖ ਆਪਣੀ ਸ਼ਕਤੀ ਦੇ ਨਾਲ ਆਪਣੇ ਸਰੀਰ ਦਾ ਰੋਗ ਦੂਰ ਕਰਦਾ ਹੈ, ਉਹ ਪਾਪਾਂ ਦਾ ਭਾਗੀ ਹੁੰਦਾ ਹੈ, ਉਹ ਜ਼ਰੂਰ ਹੀ ਦੁੱਖ ਭੋਗਦਾ ਹੈ। ਜਿਹੜਾ ਕਿਸੇ ਦੂਸਰੇ ਨੂੰ ਸੁਖੀ ਦੇਖ ਕੇ ਆਪਣੀ ਸ਼ਕਤੀ ਨਾਲ ਸ਼ਰਾਪ ਜਾਂ ਦੁੱਖ ਦਿੰਦਾ ਹੈ, ਉਹ ਮਨੁੱਖ ਵੀ ਪ੍ਰਭੂ ਦੀ ਦਰਗਾਹ ਦੇ ਵਿੱਚ ਆਦਰ ਨਹੀਂ ਪਾਉਂਦਾ। ਫਿਰ ਭਾਈ ਭਿਖਾਰੀ ਨੇ ਕਿਹਾ ਕਿ ਗੁਰਮੁਖ ਝੂਠੇ ਪਦਾਰਥਾਂ ਦੀ ਪ੍ਰਾਪਤੀ ਦੇ ਵਾਸਤੇ ਸਤਿਗੁਰਾਂ ਤੋਂ ਮੰਗਦਾ ਹੈ। ਜੇ ਮੰਗਣਾ ਹੋਵੇ ਤਾਂ ਸੱਚਾ ਨਾਮ ਮੰਗੀਏ, ਜੋ ਲੋਕ ਪਰਲੋਕ ਦੇ ਨਾਲ ਨਿਭਣ ਵਾਲਾ ਹੋਵੇ। ਸਾਧ ਸੰਗਤ ਜੀ, ਕਦੇ ਵੀ ਪਰਮਾਤਮਾ ਦੇ ਕੀਤੇ ਤੇ ਕਿੰਤੂ ਪਰੰਤੂ ਅਸੀਂ ਨਾ ਕਰੀਏ, ਸਗੋਂ ਉਹਦੇ ਭਾਣੇ ਦੇ ਵਿੱਚ ਰਹਿ ਕੇ, ਉਹਦੀ ਰਜ਼ਾ ਦੇ ਵਿੱਚ ਰਹਿ ਕੇ, ਉਹਦਾ ਨਾਮ ਲੈ ਕੇ ਸਿਮਰਨ ਕਰਦੇ ਰਹੀਏ। ਸੰਗਤ ਜੀ, ਇਸ ਤਰ੍ਹਾਂ ਦਾ ਜੀਵਨ, ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਜੀਵਨ ਸ਼ੈਲੀ, ਜੋ ਇਸ ਤਰ੍ਹਾਂ ਦੀ ਜੀਵਨ ਸ਼ੈਲੀ ਸਾਨੂੰ ਬਣਾਉਣੀ ਪਵੇਗੀ। ਸਾਧ ਸੰਗਤ ਜੀ, ਇਹ ਸਭ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਹੈ। ਅਤੇ ਜਿਹੜੇ ਮਨੁੱਖ ਰੋਜ਼-ਰੋਜ਼ ਗੁਰੂ ਘਰੇ ਜਾਂਦੇ ਹਨ, ਉਹ ਤਾਂ ਕਰਮਾਂ ਵਾਲੇ ਹਨ, ਭਾਗਾਂ ਵਾਲੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੈ ਉਹਨਾਂ ਦੇ ਉੱਤੇ। ਵਾਹਿਗੁਰੂ ਜੀ ਹਉਮੈ ਤੋਂ ਬਚਾਵੇ। ਬਸ ਜਦੋਂ ਵੀ ਆਪਾਂ ਕੋਈ ਸੇਵਾ ਕਰਦੇ ਹਾਂ, ਇਹ ਹਉਮੈ ਅਤੇ ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਹੈ। ਜਦੋਂ ਹੀ ਆਪਾਂ ਸੇਵਾ ਕਰਕੇ ਉਹ ਸੇਵਾ ਦੀ ਹਉਮੈ ਕਰ ਬੈਠਦੇ ਹਾਂ, ਆਹ ਕੰਮ ਮੈਂ ਕੀਤਾ, ਆਹ ਸੇਵਾ ਮੈਂ ਕੀਤੀ, ਮੈਂ ਗੁਰੂ ਘਰ ਦੇ ਵਿੱਚ ਆਹ ਚੀਜ਼ ਭੇਟ ਕੀਤੀ। ਕਈ ਵਾਰ ਇਹ ਹਉਮੈ ਸਾਡੇ ਦੁੱਖ ਦਾ ਕਾਰਨ ਬਣ ਜਾਂਦੀ ਹੈ, ਸਾਡੀ ਸਾਰੀ ਕਮਾਈ ਨੂੰ ਨਸ਼ਟ ਕਰ ਦਿੰਦੀ ਹੈ। ਸਾਨੂੰ ਪਤਾ ਨਹੀਂ ਲੱਗਦਾ, ਭਾਵ ਕਿ ਅਸੀਂ ਉੱਪਰੋਂ ਉੱਪਰੋਂ ਤੋਂ ਬੜੇ ਨਿਮਾਣੇ ਜਿਹੇ ਬਣ ਜਾਂਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਆਹ ਸੇਵਾ ਲਈ ਹੈ, ਪਰ ਅੰਦਰ ਹਉਮੈ ਬੋਲ ਰਹੀ ਹੁੰਦੀ ਹੈ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਅੱਜ ਮੈਂ ਗੁਰੂ ਘਰ ਦੇ ਵਿੱਚ ਕਿੰਨੇ ਰੁਪਏ ਮੱਥਾ ਟੇਕਿਆ, ਕਿੰਨੀ ਦੇਗ ਕਰਾਈ, ਕਿਹੜੀ ਭੇਟਾ ਕੀਤੀ। ਇਹ ਹਉਮੈ ਨਹੀਂ ਆਉਣੀ ਚਾਹੀਦੀ, ਕਿਉਂਕਿ ਸਾਡੀ ਇੰਨੀ ਔਕਾਤ ਨਹੀਂ ਹੈ ਅਸੀਂ ਗੁਰੂ ਸਾਹਿਬ ਜੀ ਨੂੰ ਕੋਈ ਚੀਜ਼ ਭੇਟ ਕਰ ਸਕੀਏ, ਗੁਰੂ ਸਾਹਿਬ ਜੀ ਨੂੰ ਕੋਈ ਚੀਜ਼ ਦੇ ਸਕੀਏ। ਸਭ ਕੁਝ ਤਾਂ ਮਾਲਕ ਦਾ ਦਿੱਤਾ ਹੈ। ਸੰਗਤ ਜੀ, ਇਹ ਸਰੀਰ ਜਿਹੜਾ ਹੈ, ਜਿਹਦਾ ਅਸੀਂ ਮਾਣ ਕਰਦੇ ਹਾਂ, ਇਹ ਵੀ ਤਾਂ ਮਾਲਕ ਦਾ ਦਿੱਤਾ ਹੈ। ਇਹਦੇ ਵਿੱਚ ਸਾਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਾਏ ਹਨ। ਉਹ ਚਾਹੁਣ ਤੇ ਇੱਕ ਮਿੰਟ ਦੇ ਵਿੱਚੋਂ ਇਸ ਮਸ਼ੀਨ ਨੂੰ ਰੋਕ ਸਕਦੇ ਹਨ। ਵਾਹਿਗੁਰੂ ਜੀ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਜੇ ਕਿਤੇ ਮਾਲਕ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਫਿਰ ਆਪਾਂ ਵਾਰ-ਵਾਰ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਹਉਮੈ ਨਹੀਂ ਆਉਣ ਦੇਣੀ ਕਿ ਮੈਨੂੰ ਕਿਸੇ ਗੱਲ ਦਾ ਹੰਕਾਰ ਨਾ ਜਾਵੇ। ਇਹ ਅਰਦਾਸਾਂ ਬੇਨਤੀਆਂ ਹਰ ਰੋਜ਼ ਵਾਹਿਗੁਰੂ ਜੀ ਤੋਂ ਕਰਨੀਆਂ ਹਨ। ਵਾਹਿਗੁਰੂ ਜੀ ਈਰਖਾ ਤੋਂ, ਹੰਕਾਰ ਤੋਂ, ਨਿੰਦਿਆ ਚੁਗਲੀ ਤੋਂ ਬਚਾ ਕੇ ਰੱਖਣਾ।
ਕਿਉਂਕਿ ਇਹ ਚੋਰ ਮੇਰੀ ਸਾਰੀ ਕਮਾਈ ਹੋਈ ਪੂੰਜੀ ਨੂੰ ਖਾ ਜਾਂਦੇ ਹਨ। ਇਹ ਅਰਦਾਸਾਂ ਬੇਨਤੀਆਂ ਜ਼ਰੂਰ ਕਰਨੀਆਂ ਹਨ। ਸੰਗਤ ਜੀ, ਸੱਚ ਕਰਕੇ ਜਾਣਿਓ, ਜਿਸ ਦਿਨ ਸਾਨੂੰ ਇਸ ਗੱਲ ਦਾ ਗਿਆਨ ਹੋ ਗਿਆ, ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ, ਜੋ ਮਰਜ਼ੀ ਹੋ ਜਾਵੇ, ਮੈਂ ਨਾ ਕਿਸੇ ਦੀ ਨਿੰਦਿਆ ਕਰਾਂਗਾ, ਨਾ ਚੁਗਲੀ ਕਰਾਂਗਾ, ਉਸ ਦਿਨ ਤੋਂ ਹੀ ਸਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਅਤੇ ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਨਾ, ਬਸ ਸ਼ੁਕਰਾਨਾ ਕਰਨਾ ਹੈ। ਉਸੇ ਦਿਨ ਤੋਂ ਜ਼ਿੰਦਗੀ ਸੋਹਣੀ ਅਤੇ ਸੌਖੀ ਹੋ ਜਾਵੇਗੀ। ਅੱਜ ਦੀ ਵੀਡੀਓ ਜੇਕਰ ਸੰਗਤ ਜੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।